ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਕਰ ਛਪੇ ਅੰਧੇਰ ਪਲੋਆ। ਛਪੇ ਅੰਧੇਰ ਪਲੋਆ, ਕਰ ਛਪੇ ਅੰਧੇਰ ਪਲੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ। ਹਰ ਪੂਜ ਕਰਾ। ਜਿਥੈ ਬਾਬਾ ਪੈਰ ਧਰੈ, ਦੂਜਾ ਆਸਣ ਥਾਪਣ ਸੋਆ, ਦੂਜਾ ਆਸਣ ਥਾਪਣ ਸੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ।
ਆਪ ਨਰਾਇਣ ਕਲਾ ਧਾਰ, ਜਗ ਮਹਿ ਪਰਵਰਿਓ। ਭੱਟ ਕਹਿੰਦੇ ਕਿ ਪਰਮਾਤਮਾ ਵਾਹਿਗੁਰੂ ਗੁਰੂ ਨਾਨਕ ਦਾ ਰੂਪ ਧਾਰ ਕੇ ਸੰਸਾਰ ਵਿੱਚ ਆਇਆ ਹੈ। ਨਿਰੰਕਾਰ, ਨਿਰੰਕਾਰ ਨੇ ਆਕਾਰ ਬਣਾਇਆ,
ਨਿਰੰਕਾਰ ਆਕਾਰ ਜੋਤ ਜਗ ਮੰਗਲ ਕਰਿਓ। ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸੰਸਾਰ ਦੇ ਵਿੱਚ ਆਗਮਨ ਹੁੰਦਾ ਹੈ। ਸਾਧ ਸੰਗਤ, ਭਾਈ ਗੁਰਦਾਸ ਜੀ ਕਹਿੰਦੇ, ਧੁੰਦ ਦੇ ਬੱਦਲ, ਧੁੰਦ ਛਾਈ ਹੋਈ ਹੈ, ਹਨੇਰਾ ਛਾਇਆ ਹੋਇਆ ਹੈ। ਇੱਕ ਤੇ ਰਾਤ ਦਾ ਹਨੇਰਾ ਹੁੰਦਾ ਹੈ, ਇੱਕ ਧੁੰਦ ਦਾ ਹਨੇਰਾ ਹੁੰਦਾ ਹੈ। ਰਾਤ ਦਾ ਹਨੇਰਾ ਥੋੜਾ ਹਨੇਰਾ ਹੈ। ਇਸ ਰਾਤ ਦੇ ਹਨੇਰੇ ਦੇ ਵਿੱਚ ਜੇਕਰ ਮੱਸਿਆ ਦੀ ਰਾਤ ਗਿਣੀ ਜਾਵੇ ਤਾਂ ਉਸ ਤੋਂ ਵੀ ਜ਼ਿਆਦਾ ਹਨੇਰਲੀ ਰਾਤ ਹੈ। ਕਹਿੰਦੇ ਨਾਲ ਧੁੰਦ ਪਈ ਹੋਵੇ। ਸਾਧ ਕੀਤਾ, ਗੁਰੂ ਨਾਨਕ ਜੀ ਦਾ ਪ੍ਰਕਾਸ਼ ਇਸ ਪ੍ਰਕਾਰ ਜਗਤ ਵਿੱਚ ਹੋਇਆ, ਜਿੱਥੇ ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਪੈਰ ਧਰੇ, ਉਹ ਹਰ ਥਾਂ ਪੂਜਣ ਯੋਗ ਹੋ ਗਿਆ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼, ਜਿੱਥੇ ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਗਏ, ਉੱਥੇ ਉੱਥੇ ਅਜੇ ਤੱਕ ਸੰਗਤ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਨਾਮ ਦੇ ਨਾਲ ਗੁਰਸਿੱਖ ਬੈਠੇ ਜਾਣਦੇ ਹਨ, ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਰਸਿੱਖੀ ਦਾ ਪ੍ਰਕਾਸ਼ ਹੋਇਆ, ਗੁਰਸਿੱਖੀ ਦਾ ਫਲਸਫਾ ਪ੍ਰਗਟ ਹੋਇਆ, ਸਿੱਖਾਂ ਨੇ ਸਿੱਖੀ ਕਮਾਈ। ਜਿਵੇਂ ਸੂਰਜ ਨਿਕਲਦਾ ਹੈ ਨਾ, ਤੇ ਛੋਟੇ ਮੋਟੇ ਤਾਰੇ, ਛੋਟੇ ਛੋਟੇ ਪ੍ਰਕਾਸ਼ ਕਰਨ ਵਾਲੇ ਦੀਵਿਆਂ ਦਾ ਕੁਝ ਵੀ ਨਹੀਂ ਵੱਟੀਦਾ ਹੈ।
ਤੇ ਉਹ ਪ੍ਰਕਾਸ਼ ਅੱਜ ਵੀ ਹੈ। ਉਹ ਅੱਜ ਵੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਪ੍ਰਕਾਸ਼ ਦੇ ਰਹੇ ਹਨ, ਗਿਆਨ ਦੇ ਰਹੇ ਹਨ, ਸੋਝੀ ਦੇ ਰਹੇ ਹਨ, ਉਪਦੇਸ਼ ਦੇ ਰਹੇ ਹਨ। ਉਹ ਪ੍ਰਕਾਸ਼ ਅੱਜ ਵੀ ਜਿਉਂ ਦਾ ਤਿਉਂ ਹੈ। ਪਰ ਸਾਧ ਸੰਗਤ, ਫਰਕ ਸਿਰਫ ਇੰਨਾ ਪਿਆ ਹੈ ਕਿ ਮੀਂਹ ਪਿਆ ਵਰਦਾ ਹੈ, ਮੀਂਹ ਪਿਆ ਵਰਦਾ ਹੈ, ਭਾਂਡੇ ਆਪਾਂ ਮੂਧੇ ਮਾਰੇ ਹੋਏ ਹਨ। ਗੁਰੂ ਦਾ ਉਪਦੇਸ਼ ਲੈਣ ਤੋਂ ਅਸੀਂ ਆਪਣਾ ਮਨ ਗੁਰੂ ਦੇ ਹਵਾਲੇ ਨਹੀਂ ਕੀਤਾ। ਅਸਾਂ ਨੇ ਭਾਂਡੇ ਮੂਧੇ ਮਾਰ ਲਏ ਹਨ। ਅਸਾਂ ਨੇ, ਮਹਾਰਾਜ ਜੀ ਕਹਿੰਦੇ, ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ। ਗੁਰੂ ਪਾਤਸ਼ਾਹ ਜੀ ਦੇ ਉਪਦੇਸ਼ ਦੀ ਬਖਸ਼ਿਸ਼ ਅੱਜ ਵੀ ਹੋ ਰਹੀ ਹੈ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਆਪ ਸੰਗਤਾਂ ਨੂੰ ਦੁਬਾਰਾ ਦੁਬਾਰਾ ਮੁਬਾਰਕਾਂ ਹਨ। ਜੋ ਜੋ ਮਾਈ ਭਾਈ ਸੰਗਤਾਂ ਨੇ ਜਿੱਥੇ ਵੀ ਸੇਵਾ ਕੀਤੀ ਤਨ ਮਨ ਧਨ ਦੇ ਨਾਲ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਰੀਆਂ ਸੰਗਤਾਂ ਦੀ, ਖਾਸ ਕਰ ਨੌਜਵਾਨ ਵੀਰਾਂ ਦੀ, ਜਿਹੜੇ ਸਿੰਘ ਜੀ ਮਹਾਰਾਜ ਸਭ ਥਾਈਂ ਉਹਨਾਂ ਦੀ ਸਹਾਇ। 10 ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਿਦਾਰਿਆਂ ਦਾ ਧਿਆਨ ਧਰਦੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਤਲਾਈ, ਤੇਗ ਵਾਹੀ, ਦੇਗ ਸੁਣ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਵਾਏ, ਸਿੱਖੀ ਸਿਦਕ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਜਿਨ੍ਹਾਂ ਪੁਰਾਤਨ ਤੇ ਵਰਤਮਾਨ ਸਮੇਂ ਦੇ ਸਮੂਹ ਸ਼ਹੀਦਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ, ਨਿਸ਼ਾਨਾਂ, ਸਰੋਵਰਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਿਥਮੇ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰਾ।
ਅਧਿਕ ਅਹਉ ਬੁੱਧ ਬਾਤੀ। ਪਿਆਰੀ ਇਨ ਬਿਧ ਮਿਲਨ ਨਾ ਜਾਈ। ਮੈਂ ਸੁਆਮੀ ਕੈ ਦੁਆਰੈ ਦੀਜੈ ਬੁੱਧ ਬਿਬੇਕਾ। ਰਹਾਉ। ਮੋਨ ਭਇਓ ਕਰਪਾਤੀ ਰਹਿਓ, ਨਗਰ ਫਿਰਿਓ ਬਨ ਮਾਹੀ। ਤਟ ਤੀਰਥ ਸਭ ਧਰਤੀ ਭ੍ਰਮਿਓ, ਦੁਬਿਧਾ ਛੁਟਕੈ ਨਾਹੀ।
ਮਾਧੋ, ਮਾਧੋ, ਹਮ ਐਸੇ, ਤੂੰ ਐਸਾ। ਹਮ ਪਾਪੀ, ਤੁਮ ਪਾਪ ਖੰਡਨ, ਨੀਕੋ ਠਾਕੁਰ ਦੇਸਾ। ਮਾਧੋ ਜੀ ਮਾਧੋ, ਮਾਧੋ ਜੀ ਮਾਧੋ, ਹਮ ਐਸੇ ਤੂੰ ਐਸਾ। ਜੀ ਮਾਧੋ, ਹਮ ਐਸੇ ਤੂੰ ਐਸਾ। ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਦਾਤਾ। ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬ ਕਲਾ ਕਾ ਗਿਆਤਾ। ਮਾਧੋ ਜੀ ਮਾਧੋ, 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 ਹਮ ਐਸੇ ਤੂੰ ਐਸਾ। ਤੁਮ ਸਭ ਸਾਜੇ ਸਾਜ ਨਿਵਾਜੇ, ਜੀਉ ਪਿੰਡ ਦੇ ਪ੍ਰਾਨਾ। ਨਿਰਗੁਣਿਆਰੇ ਗੁਣ ਨਹੀਂ ਕੋਈ, ਨਿਰਗੁਣਿਆਰੇ ਗੁਣ ਨਹੀਂ ਕੋਈ। ਤੁਮ ਦਾਨ ਦੇਹੋ ਮਿਹਰਬਾਨਾ। ਤੁਮ ਕਰੋ ਭਲਾ, ਹਮ ਭਲੋ ਨਾ ਜਾਣੇ। ਤੁਮ ਸਦਾ ਸਦਾ ਦਿਆਲਾ। ਤੁਮ ਸੁਖਦਾਈ ਪੁਰਖ ਬਿਧਾਤੇ, ਤੁਮ ਸੁਖਦਾਈ ਪੁਰਖ ਬਿਧਾਤੇ। ਤੁਮ ਰਾਖੋ ਆਪਣੇ ਬਾਲਾ, ਤੁਮ ਰਾਖੋ।
ਆਪਣੇ ਬਾਲਾ। ਤੁਮ ਨਿਦਾਨ ਅਟਲ ਸੁਲਤਾਨ, ਜੀ ਜੰਤ ਸਭ ਜਾਚੈ। ਕਹੋ ਨਾਨਕ ਹਮ ਇਹ ਹਵਾਲਾ, ਰਾਖ ਸੰਤਨ ਕੈ ਪਾਛੈ, ਰਾਖ ਸੰਤਨ ਕੈ ਪਾਛੈ। ਮਾਧੋ ਜੀ ਮਾਧੋ, ਹਮ ਐਸੇ ਤੂੰ ਐਸਾ। ਮਾਧੋ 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 ਹਮ ਐਸੇ ਤੂੰ ਐਸਾ।
ਕਿਸੇ ਦਾ ਰਾਮ, ਕਿਸੇ ਦਾ ਅੱਲਾ, ਕਿਸੇ ਦੇ ਬਹੁਤੇ, ਕਿਸੇ ਦਾ ਕੱਲਾ, ਕਿਸੇ ਦਾ ਯਾਰ, ਕਿਸੇ ਦਾ ਛੱਲਾ। ਸਭ ਐ ਤੇਰਾ ਤੇਰਾ ਤੇਰਾ, ਸਭ ਐ ਤੇਰਾ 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 ਤੇਰਾ, ਕੱਖ ਨਾ ਮੇਰਾ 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 ਮੇਰਾ। ਸਭ ਐ ਤੇਰਾ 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 ਤੇਰਾ, ਕੱਖ ਨਾ ਮੇਰਾ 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 ਮੇਰਾ। ਸਭ ਐ ਤੇਰਾ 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 ਤੇਰਾ, ਸਭ ਐ ਤੇਰਾ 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 ਤੇਰਾ। ਓ ਤੂੰ ਹੀ ਖੁਦਾ ਏ, ਤੂੰ ਹੀ ਖੁਦਾਈ, ਤੂੰ ਹੀ ਖਲਕਤ ਇਹ ਬਣਾਈ, ਤੂੰ ਹੀ ਖੇਲ ਇਹ ਰਚਾਈ, ਤੇਰੇ ਬਿਨਾ ਨਾ ਕੋਈ ਭਾਈ। ਤੂੰ ਹੀ ਰੰਗ ਐ, ਤੂੰ ਹੀ ਢੰਗ ਐ, ਤੂੰ ਹੀ ਸ਼ਾਹ ਤੇ ਤੂੰ ਹੀ ਮਲੰਗ ਐ, ਤੂੰ ਹੀ ਸੂਰਜ, ਤੂੰ ਹੀ ਚੰਦ ਐ, ਤੂੰ ਹੀ ਸਭ ਦੇ ਓ ਅੰਗ ਸੰਗ ਐ। ਰੋਜ਼ੀ ਰੋਟੀ ਦੀ ਵੀ ਕਦਰ ਕਰੀਂ, ਉਹ ਜਿੰਨੀ ਮਿਲ ਗਈ ਸਬਰ ਕਰੀਂ, ਤੈਥੋਂ ਨੀਵੇਂ ਦੇ ਲਈ ਅੱਖ ਭਰੀਂ ਤੇ ਤਕੜਿਆਂ ਦੇ ਨਾਲ ਗਦਰ ਕਰੀਂ। ਆਕਾਸ਼ ਕਿੰਨੇ ਪਾਤਾਲ ਕਿੰਨੇ, ਤੂੰ ਦੱਸ ਗਿਆ ਬਾਬਾ ਹਾਲ ਕਿੰਨੇ, ਸਾਇੰਸ ਨੂੰ ਲੱਗੇ ਸਾਲ ਕਿੰਨੇ, ਕੁਝ ਮੂਰਖ ਕਰਨ ਸਵਾਲ ਕਿੰਨੇ। ਸਭ ਐ ਤੇਰਾ, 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 ਕੱਖ ਨਾ ਮੇਰਾ, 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 ਸਭ ਐ ਤੇਰਾ, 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 ਸਭ ਐ ਤੇਰਾ, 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 ਤੇਰਾ।
होकर आया हूँ इंसानों की गलियों से, इंसानियत ना मिली, इंसान ना मिला। इबादत के नाम के झंडे तो मिले, इबादत ना मिली, भगवान ना मिला।
ਓ ਜੱਸੜ ਖੋਇਆ, ਜੱਸੜ ਭੁੱਲਿਆ, ਮੈਂ ਤਾਂ ਫਿਰਦਾ ਇੱਥੇ ਰੁਲਿਆ, ਨਾ ਕੋਈ ਨੇਤਰ ਅਕਲ ਦਾ ਖੁੱਲਿਆ, ਬਣ ਜਾ ਨੱਚਦਾ ਫਿਰਦਾ ਬੁੱਲ੍ਹਿਆ। ਮੇਰੇ ਔਗਣਾਂ ਉੱਤੇ ਪਰਦਾ ਜਦੋਂ ਵੀ ਕਰਦਾ, ਤੂੰ ਹੀ ਕਰਦਾ, ਤੂੰ ਹੀ ਜਿੱਤਦਾ, ਮੈਂ ਤਾਂ ਹਰਦਾ, ਤੇਰੇ ਬਿਨਾਂ ਨਾ ਪਲ ਵੀ ਸਰਦਾ। ਇਹ ਗੀਤ ਵੀ ਤੇਰੇ, ਰੀਤ ਵੀ ਤੇਰੇ, ਬਣਦੇ ਜਿਹੜੇ ਸੰਗੀਤ ਵੀ ਤੇਰੇ, ਰਾਜ ਵੀ ਤੇਰੇ, ਤਾਜ ਵੀ ਤੇਰੇ, ਚਿੜੀ ਵੀ ਤੇਰੀ, ਬਾਜ਼ ਵੀ ਤੇਰੇ, ਪਾਠ ਤੇਰੇ, ਨਮਾਜ਼ ਵੀ ਤੇਰੇ, ਸਾਰੇ ਅਲਫਾਜ਼ ਵੀ ਤੇਰੇ, ਵਿਗੜੇ ਸੰਵਰੇ ਕਾਜ ਵੀ ਤੇਰੇ, ਤੇਰਾ ਸਭ ਆ ਤੇਰਾ, ਸਭ ਆ ਤੇਰਾ, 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 ਕੱਖ ਨਾ ਮੇਰਾ, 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 ਸਭ ਹੈ ਤੇਰਾ, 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 ਤੇਰਾ।